ਅੱਜ ਮਹਾਸ਼ਿਵਰਾਤਰੀ ਦੇ ਇਸ ਪਾਵਨ ਪਵਿੱਤਰ ਤਿਉਹਾਰ ਤੇ ਸਾਰੇ ਦੇਸ਼ ਵਾਸੀਆਂ ਨੂੰ ਔਰ ਦੁਨੀਆ 'ਚ ਵਸਦੇ ਸਾਰੇ ਸਨਾਤਨੀ ਭਰਾਵਾਂ ਨੂੰ ਬਹੁਤ ਬਹੁਤ ਵਧਾਈ। ਅੱਜ ਸ਼ਿਵਾਲਾ ਬਾਗ ਭਾਈਆਂ ਟਰਸਟ ਵੱਲੋਂ ਇਹ ਸ਼ਿਵਰਾਤਰੀ ਦਾ ਮਹਾਨ ਉਤਸਵ ਬੜੀ ਸ਼ਰਧਾ ਤੇ ਧੂਮਧਾਮ ਨਾਲ ਸ਼ਿਵਾਲਾ ਬਾਗ ਭਾਈਆਂ 'ਚ ਮਨਾਇਆ ਜਾ ਰਿਹਾ ਹੈ ਔਰ ਸ਼ਰਧਾਲੂ ਸਵੇਰੇ 12 ਵਜੇ ਤੋਂ ਲਗਾਤਾਰ ਭਗਵਾਨ ਭੋਲੇ ਸ਼ੰਕਰ ਜੀ ਦਾ ਦਰਸ਼ਨ ਕਰਕੇ ਆਸ਼ੀਰਵਾਦ ਪ੍ਰਾਪਤ ਕਰ ਰਹੇ ਹੈ ਔਰ ਸ਼ਿਵਾਲਾ ਕਮੇਟੀ ਨੇ ਬਹੁਤ ਅੱਛੀ ਵਿਵਸਥਾ ਆਏ ਭਗਤਾਂ ਵਾਸਤੇ ਅੱਜ ਸ਼ਿਵਾਲੇ ਦੇ ਅੰਦਰ ਕੀਤੀ ਹੈ। ਔਰ ਮੈਂ ਸ਼ਿਵਾਲਾ ਟਰਸਟ ਵੱਲੋਂ ਸਮੂਹ ਅੰਮ੍ਰਿਤਸਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਭਗਵਾਨ ਭੋਲੇ ਸ਼ੰਕਰ ਸਭ ਤੇ ਕਿਰਪਾ ਕਰਨ, ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖਣ ਔਰ ਸਾਰੇ ਵੱਧਦੇ ਫੁੱਲਦੇ ਰਹਿਣ। ਜੈ।
ਮਹਾਸ਼ਿਵਰਾਤਰੀ ਦੇ ਪਾਵਨ ਉਤਸਵ ਤੇ ਮੈਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਔਰ ਸਾਰੇ ਵਿਸ਼ਵ 'ਚ ਜਿਹੜੇ ਭਗਵਾਨ ਸ਼ੰਕਰ ਦਾ ਆਸ਼ੀਰਵਾਦ ਲੈਣਾ ਚਾਹੁੰਦੇ ਆ, ਜਿਨ੍ਹਾਂ ਦਾ ਪਿਆਰ ਹੈ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ।
ਔਰ ਮੈਂ ਅੱਜ ਇੱਥੇ ਸ਼ਿਵਾਲਾ ਬਾਗ ਭਾਈਆਂ ਦਰਸ਼ਨ ਕਰਨ ਆਇਆ ਔਰ ਮੈਂ ਟਰਸਟ ਦਾ ਵੀ ਬਹੁਤ ਬਹੁਤ ਧੰਨਵਾਦ ਵੀ ਕਰਦਾ ਔਰ ਵਧਾਈ ਵੀ ਦਿੰਦਾ ਕਿ ਉਹਨਾਂ ਨੇ ਬਹੁਤ ਹੀ ਸੁਚਾਰੂ ਰੂਪ ਔਰ ਬਹੁਤ ਵਧੀਆ ਤਰ੍ਹਾਂ ਨਾਲ ਅੱਜ ਦਰਸ਼ਨ ਦਾ ਇੰਤਜ਼ਾਮ ਕੀਤਾ। ਲੱਖਾਂ ਲੋਕ ਅੱਜ ਦਰਸ਼ਨ ਕਰ ਰਹੇ ਨੇ ਔਰ ਭਗਵਾਨ ਸ਼ੰਕਰ ਅੱਗੇ ਮੈਂ ਆਰਾਧਨਾ ਵੀ ਕਰਦਾ ਔਰ ਨਿਵੇਦਨ ਵੀ ਕਰਦਾ, ਜਿਹੜੀਆਂ ਆਪਣੀਆਂ ਮੁਰਾਦਾਂ ਲੈ ਕੇ ਅੱਜ ਸਾਰੇ ਆਏ ਨੇ, ਉਹਨਾਂ ਸਾਰਿਆਂ ਦੀਆਂ ਭੋਲੇ ਸ਼ੰਕਰ ਮੁਰਾਦਾਂ ਪੂਰੀਆਂ ਕਰੇ। ਹਰ ਹਰ ਭੋਲੇ।
ਮੈਂ ACP CAW Anju ਬਾਲਾ ਇੱਥੇ ਨਿਊ ਤਾਇਨਾਤ ਹੋ ਕੇ ਆਈ ਹਾਂ ਅਤੇ ਅੱਜ ਸ਼ਿਵਰਾਤਰੀ ਦਾ ਬਹੁਤ ਪਾਵਨ ਤਿਉਹਾਰ ਹੈ, ਜਿਹਦੇ ਵਾਸਤੇ ਆਪਣੇ ACP ਸਾਹਿਬ ਦੀ ਸੁਪਰਵਿਜ਼ਨ ਹੇਠ ਉਹਨਾਂ ਦੀਆਂ ਦਰਸਾਈਆਂ ਹਦਾਇਤਾਂ ਅਨੁਸਾਰ ਸਾਡੀ ਡਿਊਟੀ ਇੱਥੇ ਲੱਗੀ ਆ। ਮੇਰੇ ਨਾਲ ਇੱਕ DSP sir ਹੈ ਅਤੇ ਸਾਡੇ ਉੱਪਰ ADCP ma'am ਲੱਗੇ ਹੋਏ ਆ ਅਤੇ ਬਕਾਇਦਾ ਇੱਥੇ SHO ਸਾਹਿਬ ਦੋ ਲੱਗੇ ਆ ਅਤੇ 65 ਤੋਂ 70 ਮੁਲਾਜ਼ਮ ਲੱਗੇ ਆ, ਬਾਕੀ ਗਸ਼ਤਾਂ ਵਗੈਰਾ ਵੱਖਰੀਆਂ ਲੱਗੀਆਂ ਹੋਈਆਂ ਅਤੇ ਅਸੀਂ ਹਰ ਪਾਸਿਓਂ ਮੁਸਤੈਦ ਆ। ਕਿਸੇ ਕਿਸਮ ਦੀ ਕਿਸੇ ਵੀ ਸ਼ਰਧਾਲੂ ਨੂੰ ਕੋਈ ਤਕਲੀਫ ਨਹੀਂ ਆਉਣ ਦੇਣੀ ਆਪਾਂ। ਜੇ ਕਿਸੇ ਨੂੰ ਪ੍ਰੋਬਲਮ ਹੈ, ਅਸੀਂ ਇੱਥੇ ਹੀ ਬੈਠੇ ਹੋਏ ਹਾਂ, ਸਾਰੇ ਹਾਜ਼ਰ ਹਾਂ। ਅਸੀਂ ਵਾਰ-ਵਾਰ ਆਪ ਦੇਖ ਕੇ ਆ ਰਹੇ ਹਾਂ। ਬਾਕੀ ਆਮ ਪਬਲਿਕ ਵੀ ਸਾਨੂੰ ਪੂਰੀ ਕੋਆਪਰੇਟ ਕਰ ਰਹੀ ਹੈ ਵਧੀਆ ਤਰੀਕੇ ਨਾਲ। ਮੰਦਰ ਦੇ ਅੰਦਰ ਜਿਹੜੇ ਆਪਣੇ ਚੇਅਰਮੈਨ ਆ ਜਿਹੜੇ ਬੈਠੇ ਆ, ਉਹ ਵੀ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਕੋਆਪਰੇਟ ਕਰ ਰਹੇ ਆ ਅਤੇ ਸ਼ਿਵ ਭੋਲੇ ਦੀ ਕਿਰਪਾ ਨਾਲ ਇਹ ਪਾਵਨ ਤਿਉਹਾਰ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਜਾਏਗਾ। ਬਾਕੀ ਅਸੀਂ ਹਰ ਵੇਲੇ ਆਮ ਪਬਲਿਕ ਦੇ ਨਾਲ, ਉਹਨਾਂ ਦੇ ਸਹਿਯੋਗ ਦੇ ਨਾਲ ਜੋ ਸਾਡੇ ਕੋਲ ਇਹਨਾਂ ਨੂੰ ਕੋਆਪਰੇਸ਼ਨ ਚਾਹੀਦੀ, ਅਸੀਂ ਉਹਦੇ ਵਾਸਤੇ ਵੀ ਹਮੇਸ਼ਾ ਅਵੇਲੇਬਲ ਹਾਂ। Thank you so much ਜੀ। ਹੈਪੀ ਸ਼ਿਵਰਾਤਰੀ ਸਾਰਿਆਂ ਨੂੰ।